ਢੱਡਰੀਆਂ ਵਾਲੇ ਨੇ ਸਟੇਜ ਤੋਂ ਬਹਿ ਕੇ ਕਿਹਾ ਵੀ ਜਿੱਥੇ ਮਰਜ਼ੀ ਮਿਲ ਲੈਣ।
ਹੂੰ।
ਹੁਣ ਦਮਦਮੀ ਟਕਸਾਲ ਹੋਵੇ ਤੇ ਕੋਈ ਬੰਦਾ ਇਦਾਂ ਦਾ ਵੰਗਾਰ ਜੇ ਤੇ ਸਾਡੇ ਵਾਸਤੇ ਤਾਂ ਉਹ ਕਹਾਣੀ ਖਤਮ ਹੋ ਗਈ ਨਾ, ਵੀ ਜੇ ਸਾਨੂੰ ਕੋਈ ਇਦਾਂ ਦਾ ਬੰਦਾ ਵੰਗਾਰ ਜੇ। ਅਸੀਂ ਉਹ ਉਹੀ ਦਮਦਮੀ ਟਕਸਾਲ ਭਿੰਡਰਾਂ ਵਾਲੇ ਆ, ਅਸੀਂ ਵੰਗਾਰ ਨਹੀਂ ਛੇਤੀ ਕੀਤੇ ਚਾਹੀ ਸਹਿੰਦੇ ਕਿਸੇ ਦੀ।
ਜੀ।
ਜੇ ਕੋਈ ਵੰਗਾਰੂਗਾ ਫਿਰ ਉਹ ਆਪਣਾ ਹਿਸਾਬ ਲਾ ਕੇ ਵੰਗਾਰੇ।
ਲਖਵਿੰਦਰ ਸਿੰਘ ਆਦੀਆਂ ਜਦੋਂ ਪਹੁੰਚੇ ਨੇ ਬੰਬੇ, ਤਾਂ ਫਿਰ ਜਿਹੜੀ ਉੱਥੇ ਉਹਨਾਂ ਤੇ ਹਮਲਾ ਹੋ ਗਿਆ, ਤਾਂ ਉਹ ਕਾਹਤੋਂ ਨਾਰਾਜ਼ਗੀ ਹੋ ਗਈ?
ਪਰ ਜੇ ਕੋਈ ਬੰਦਾ ਐਵੇਂ ਬੈਠਾ ਘਰੇ ਧਮਕੀਆਂ ਮਾਰੀ ਜਾਊਗਾ ਜਾਂ ਮਹਾਂਪੁਰਸ਼ਾਂ ਨੂੰ ਗੰਦੀ ਸ਼ਬਦਾਵਲੀ ਬੋਲੀ ਜਾਊਗਾ, ਉਹ ਆਪਣਾ ਹਿਸਾਬ ਲਾ ਕੇ ਬੋਲੇ ਨਾ ਫਿਰ।
ਜਾਨਲੇਵਾ ਹਮਲਾ, ਸਿਰ ਤੇ ਵੀ ਕਾਫੀ ਟਾਂਕੇ ਟੂੰਕੇ ਲੱਗੇ ਨੇ। ਆਪਣੀਆਂ ਵੱਲੋਂ ਫਿਰ ਮੁਕਾ ਕੇ ਨਿਕਲ ਗਏ ਸੀਗੇ ਕਿ ਜਾਂ ਵਾਕਈ?
ਨਹੀਂ, ਜਦੋਂ ਲੜਾਈ ਹੁੰਦੀ ਹੈ ਨਾ ਭਾਈ ਸਾਹਿਬ, ਉਦੋਂ ਤਾਂ ਨਹੀਂ ਮਤਲਬ ਇਦਾਂ ਸੋਚਿਆ ਜਾਂਦਾ ਵੀ ਕੀ ਕਿ
ਲੜਾਈ ਤੇ ਤਾਂ ਹੁੰਦੀ ਜੇ ਆਹਮਣੇ ਸਾਹਮਣੇ ਹੋਵੇ। ਇਹ ਤੇ ਦੱਸਦੇ ਆ ਕਿ ਪਿੱਠ 'ਚ ਵਾਰ ਹੋਇਆ ਗੱਡੀ ਦੇ ਵਿੱਚ ਪਿੱਛੋਂ ਦੀ।
ਨਹੀਂ ਨਹੀਂ ਪਿੱਠ ਪੁੱਠ ਤੇ ਵਾਰ ਨਹੀਂ। ਜਦੋਂ ਤੁਸੀਂ ਸਾਰੀ ਦਿਹਾੜੀ ਵੰਗਾਰੀ ਜਾਂਦੇ ਹੋ ਕਿਸੇ ਨੂੰ ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਕੇ ਘਰੋਂ ਨਿਕਲੋ ਨਾ।
ਹੂੰ ਹੂੰ
ਜੇ ਮੈਂ ਘਰੋਂ ਕਿਸੇ ਨੂੰ ਵੰਗਾਰ ਕੇ ਨਿਕਲਣਾ ਆ ਤੇ ਮੈਂ ਆਪਣੀ ਤਿਆਰੀ ਕਰਕੇ ਨਿਕਲਣਾ ਨਾ, ਮੈਂ ਨਾ ਨਾ ਬਾਅਦ ਚ ਕਹਾਂ ਵੀ ਮੈਨੂੰ ਫਲਾਣੇ ਥਾਂ ਢਾਹ ਲਿਆ, ਮੈਨੂੰ ਫਲਾਣੇ ਥਾਂ ਢਾਹ ਲਿਆ। ਕੱਢੇ ਹੋਏ ਲੋਕ ਜੇ ਸਾਡੇ ਮਹਾਂਪੁਰਸ਼ਾਂ ਦੇ ਖਿਲਾਫ ਬੋਲਣਗੇ ਤੇ ਉਹਨਾਂ ਦੀ ਸੱਚਾਈ ਤਾਂ ਸਿੱਖਾਂ ਨੂੰ ਆਪ ਸਮਝਣੀ ਚਾਹੀਦੀ ਹੈ ਨਾ।
ਹੂੰ ਕਹਿੰਦੇ ਬੰਗਲੇ ਦੇ ਚੱਕਰ ਦੇ ਵਿੱਚ ਹੀ ਤੁਹਾਨੂੰ ਸਮਰਥਨ ਦੇਣਾ ਪੈ ਗਿਆ, ਸਾਰਾ ਕੁਝ ਮੰਨਣਾ ਪੈ ਗਿਆ।
ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਬਣਿਆ ਆ ਤੇ ਉਦੋਂ ਹੀ ਸਾਡੀ ਧੌਣ 'ਚ ਅੰਗੂਠਾ ਦੇ ਲੈਂਦੇ, ਪੰਜਾਬ 'ਚ ਕਰਾਉਂਦੇ ਸਾਡੇ ਕੋਲ, ਮਹਾਰਾਸ਼ਟਰ 'ਚ ਕੀ ਲੈਣਾ ਸੀ ਉਹਨਾਂ ਨੇ ਕਰਾ?
ਜੀ। ਮਤਲਬ ਬੰਗਲੇ ਵਾਲਾ ਕੀ ਕੇਸ ਹੈ?
ਕੁਛ ਵੀ ਕੇਸ ਨਹੀਂ, ਝੂਠ ਹੀ ਆ ਜਿੰਨਾ ਮਰਜ਼ੀ ਬੋਲੀ ਜਾਓ। ਸਾਰਿਆਂ ਨੂੰ ਪਤਾ ਵੀ ਧਰਨੇ ਵੀ ਵਿਕ ਗਏ, ਸਾਰਾ ਕੁਝ। ਅਮਰੀਕ ਸਿੰਘ ਅਜਨਾਲਾ, ਦਾਦੂ ਦਾਦੂਵਾਲ ਸਾਹਿਬ, ਮੰਡ ਸਾਹਿਬ, ਇਹਨਾਂ ਦੇ ਕਿੱਡੇ ਤਕੜੇ ਝਗੜੇ ਰਹੇ, ਕਿੰਨਾ ਕੁਝ ਕਰਦੇ ਰਹੇ ਬੇਅਦਬੀਆਂ ਦੇ ਮਸਲਿਆਂ ਦੇ ਵਿੱਚ। ਪਰ ਅੱਜ ਤੱਕ ਜਾਂ ਦਮਦਮੀ ਟਕਸਾਲ ਨੇ ਜਾਂ ਦਮਦਮੀ ਟਕਸਾਲ ਦੇ ਕਿਸੇ ਜ਼ਿੰਮੇਵਾਰਾਂ ਸਿੰਘਾਂ ਨੇ ਕਿਸੇ ਤੇ ਕੋਈ ਸਵਾਲ ਨਹੀਂ ਕੀਤਾ। ਜਿਵੇਂ ਬਲਵੰਤ ਸਿੰਘ ਗੋਪਾਲਾ, ਉਹ ਕਾਂਗਰਸ ਦੇ ਸਰਪੰਚ ਰਹਿ ਚੁੱਕੇ ਆ, ਉਹਨਾਂ ਦੇ ਰਾਜਨੀਤਿਕ ਵਿਰੋਧ ਵੀ ਆ।
ਅੱਛਾ, ਠੀਕ ਹੈ।
ਕਾਂਗਰਸ ਦੇ ਖੇਮੇ 'ਚ ਖੜ ਕੇ ਤੁਸੀਂ ਪੰਥਕ ਹੋ ਤੇ ਜੇ ਕੋਈ ਬੀਜੇਪੀ ਨਾਲ ਚਲਾ ਜਾਂਦਾ ਹੈ ਤੇ ਉਹਦੇ ਉਹਨੂੰ ਤੁਸੀਂ ਆਰਐਸਐਸ ਦਾ ਸਰਟੀਫਿਕੇਟ ਵੀ ਦੇ ਦਿੰਦੇ ਹੋ।
ਹੂੰ ਫਿਰ ਇਹ ਅੱਛਾ, ਤੇ ਜਿਹੜਾ ਬੰਬੇ ਦੇ ਵਿੱਚ ਇੱਕ ਬੰਗਲੇ ਦਾ ਜ਼ਿਕਰ ਆ ਰਿਹਾ, ਕਹਿੰਦੇ ਕਿ ਉਹ ਬੰਗਲੇ ਦਾ ਹੀ ਸਾਰਾ ਪੰਗਾ ਸੀਗਾ ਕਿ ਉੱਥੇ ਇੱਕ ਬੰਗਲਾ ਲੈ ਬੈਠੇ ਨੇ, ਤੇ ਉਹ ਬੰਗਲਾ ਜਿਹੜਾ ਸੀਗਾ ਉਹ ਫਿਰ ਬੀਜੇਪੀ ਵਾਲਿਆਂ ਨੇ ਜਿਹੜਾ ਨਾ ਥੋੜ੍ਹਾ ਜਿਹਾ ਅੰਗੂਠਾ ਦਿੱਤਾ ਜਿਹੜਾ ਮਾੜਾ ਜਿਹਾ ਧੌਣ 'ਚ, ਕਹਿੰਦੇ ਵੀ ਜਾਂ ਤਾਂ ਫਿਰ ਬੰਗਲੇ ਦੀ ਖਾਲੀ ਖੁਲੀ ਕਰੋ, ਨਹੀਂ ਤਾਂ ਫਿਰ ਕੰਮ।
ਜਦੋਂ ਜਦ
ਕਹਿੰਦੇ ਬੰਗਲੇ ਦੇ ਚੱਕਰ ਦੇ ਵਿੱਚ ਹੀ ਤੁਹਾਨੂੰ ਸਮਰਥਨ ਦੇਣਾ ਪੈ ਗਿਆ, ਸਾਰਾ ਕੁਝ ਮੰਨਣਾ ਪੈ ਗਿਆ।
ਦੇਖੋ, ਜਦੋਂ ਅਸੀਂ ਬਾਦਲਾਂ ਦਾ ਸਮਰਥਨ ਕੀਤਾ ਸੀ ਨਾ, ਉਦੋਂ ਕਹਿੰਦੇ ਸੀਗੇ ਵੀ ਬਾਬਾ ਜੀ ਦੀ ਕੋਈ ਵੀਡੀਓ ਆ ਉਹਨਾਂ ਦੇ ਕੋਲੇ, ਤੇ ਤਾਂ ਉਹਨਾਂ ਨੇ ਸਮਰਥਨ ਲੈ ਲਿਆ।
ਹਾਂਜੀ, ਠੀਕ ਹੈ, ਠੀਕ ਹੈ,
ਹੁਣ ਉੱਥੇ ਅਸੀਂ ਬੀਜੇਪੀ ਦੀਆਂ, ਉਹ ਤਾਂ ਫਿਰ ਸਾਡੇ ਤੋਂ ਪਹਿਲਾਂ ਹੀ ਕਰਾ ਲੈਂਦੇ ਹੋ।
ਠੀਕ ਹੈ
ਜਦੋਂ ਭਾਜਪਾ ਨੇ ਇੱਥੇ ਇਲੈਕਸ਼ਨ ਲੜੀ ਆ, ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਬਣਿਆ ਆ, ਤੇ ਉਦੋਂ ਹੀ ਸਾਡੀ ਧੌਣ 'ਚ ਅੰਗੂਠਾ ਦੇ ਲੈਂਦੇ, ਪੰਜਾਬ 'ਚ ਕਰਾਉਂਦੇ ਸਾਡੇ ਕੋਲ, ਮਹਾਰਾਸ਼ਟਰ 'ਚ ਕੀ ਲੈਣਾ ਸੀ ਉਹਨਾਂ ਨੇ ਕਰਾ?
ਜੀ। ਮਤਲਬ ਬੰਗਲੇ ਵਾਲਾ ਕੀ ਕੇਸ ਹੈ?
ਕੁਛ ਵੀ ਕੇਸ ਨਹੀਂ, ਝੂਠ ਹੀ ਆ ਜਿੰਨਾ ਮਰਜ਼ੀ ਬੋਲੀ ਜਾਓ।
ਅੱਛਾ, ਤੇ ਲਖਵਿੰਦਰ ਸਿੰਘ ਆਦੀਆਂ ਜਿਹੜੇ ਨੇ, ਇਹਨਾਂ ਨੇ ਹੀ ਸਾਡੇ ਨਾਲ ਹੀ ਸਾਡੀ ਇੰਟਰਵਿਊ ਦੇ ਵਿੱਚ ਇਹ ਚੀਜ਼ ਜ਼ਿਕਰ ਕੀਤੀ ਸੀਗੀ ਕਿ ਇਹ ਜਿਹੜਾ ਬੰਗਲਾ ਹੈ ਨਾ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਉੱਥੇ ਬਲੀ ਦੇ ਦਿੱਤੀ ਇਹਨਾਂ ਸਿੱਖਾਂ ਨੇ।
ਦੇਖੋ, ਉਹਨਾਂ ਦਾ ਕੰਮ ਆ ਬਿਲਕੁਲ ਉਹ ਕੱਢੇ ਹੋਏ ਆ ਦਮਦਮੀ ਟਕਸਾਲ ਚੋਂ।
ਹੂੰ ਜੀ
ਦੇਖੋ, ਮੈਂ ਤੁਹਾਨੂੰ ਸੱਚਾਈ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਵਿਦਿਆਰਥੀ ਦਮਦਮੀ ਟਕਸਾਲ ਦੇ ਵਿੱਚ ਆਉਂਦਾ ਤੇ ਉਹਦੀਆਂ ਕਈ ਆਦਤਾਂ ਇਦਾਂ ਦੀਆਂ ਹੁੰਦੀਆਂ ਵੀ ਜਿਹੜੀਆਂ ਤੋਂ ਮਜਬੂਰ ਹੁੰਦਾ, ਤੇ ਪਰ ਆਉਂਦੇ ਉਹ ਮਜਬੂਰ ਆਦਤਾਂ ਹੀ ਉਹ ਕਈ ਸੰਤ ਬਣ ਜਾਂਦੇ ਆ ਤੇ ਕਈ ਬਦਮਾਸ਼ ਦੇ ਬਦਮਾਸ਼ ਤੇ ਗੱਪੀ ਦੇ ਗੱਪੀ ਰਹਿ ਜਾਂਦੇ ਆ।
ਜੀ ਜੀ ਠੀਕ ਹੈ।
ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਵੀ ਅੱਸੀ ਤੋਂ ਨੱਬੇ ਪਰਸੈਂਟ ਬੱਚਾ ਵਧੀਆ ਕਰਕੇ ਰਿਜ਼ਲਟ ਦਈਏ ਆਪਣੇ ਵਿਦਿਆਲਿਆ ਦਾ।
ਠੀਕ ਹੈ ਜੀ।
ਪਰ ਉਹਨਾਂ ਦੇ ਵਿੱਚ ਇਹ ਬੱਚੇ ਕੋਈ ਇਦਾਂ ਦੇ ਸੀਗੇ ਜਿਹੜੇ ਮਤਲਬ ਲਗਾਤਾਰ ਦੂਸ਼ਣਬਾਜ਼ੀ ਤੇ ਝੂਠ ਬੋਲਦੇ ਸੀਗੇ, ਜਿਨ੍ਹਾਂ ਨੂੰ ਦਮਦਮੀ ਟਕਸਾਲ ਨੇ ਵੀਹ ਸਾਲ ਪਹਿਲਾਂ ਕੱਢ ਦਿੱਤਾ ਗਿਆ। ਜਿਹੜੇ ਕੱਢੇ ਹੋਏ ਲੋਕ ਆ, ਕੱਢੇ ਹੋਏ ਲੋਕ ਜੇ ਸਾਡੇ ਮਹਾਂਪੁਰਸ਼ਾਂ ਦੇ ਖਿਲਾਫ ਬੋਲਣਗੇ ਤੇ ਉਹਨਾਂ ਦੀ ਸੱਚਾਈ ਤਾਂ ਸਿੱਖਾਂ ਨੂੰ ਆਪ ਸਮਝਣੀ ਚਾਹੀਦੀ ਹੈ ਨਾ।
ਹੂੰ ਹੂੰ ਹੂੰ
ਉਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਕਰਤੂਤਾਂ ਵਾ, ਉਹਨਾਂ ਦੇ ਚਿੱਠੇ ਅਸੀਂ ਤਾਂ ਲੋਕਾਂ ਦੇ ਸਾਹਮਣੇ ਲੈ ਕੇ ਹੀ ਨਹੀਂ ਆਉਂਦੇ।
ਹੂੰ
ਵੀਹ ਸਾਲ ਮਹਾਂਪੁਰਸ਼ਾਂ ਦੇ ਖਿਲਾਫ ਇਹਨਾਂ ਨੇ ਪ੍ਰਚਾਰ ਕੀਤਾ ਬੰਦਿਆਂ ਨੇ ਵੀਹ ਸਾਲ, ਪਰ ਅੱਜ ਤੱਕ ਮੈਂ ਸੰਗਤ ਨੂੰ ਸਵਾਲ ਕਰਨਾ ਚਾਹੁੰਦਾ, ਮਹਾਂਪੁਰਸ਼ਾਂ ਨੇ ਕਦੇ ਵੀ ਕਿਸੇ ਦੇ ਖਿਲਾਫ ਕੁਝ ਬੋਲਿਆ ਹੋਵੇ ਅੱਜ ਤੱਕ?
ਹੂੰ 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 ਜੀ ਹੂੰ
ਹਾਲਾਂਕਿ ਦੇਖੋ, ਧਰਨੇ ਤੱਕ ਵੇਚ ਵਿਕ ਗਏ,
ਹੂੰ
ਸਾਰਿਆਂ ਨੂੰ ਪਤਾ ਵੀ ਧਰਨੇ ਵੀ ਵਿਕ ਗਏ, ਸਾਰਾ ਕੁਝ। ਅਮਰੀਕ ਸਿੰਘ ਅਜਨਾਲਾ, ਦਾਦੂ ਦਾਦੂਵਾਲ ਸਾਹਿਬ, ਮੰਡ ਸਾਹਿਬ, ਇਹਨਾਂ ਦੇ ਕਿੱਡੇ ਤਕੜੇ ਝਗੜੇ ਰਹੇ, ਕਿੰਨਾ ਕੁਝ ਕਰਦੇ ਰਹੇ ਬੇਅਦਬੀਆਂ ਦੇ ਮਸਲਿਆਂ ਦੇ ਵਿੱਚ, ਪਰ ਅੱਜ ਤੱਕ ਜਾਂ ਦਮਦਮੀ ਟਕਸਾਲ ਨੇ ਜਾਂ ਦਮਦਮੀ ਟਕਸਾਲ ਦੇ ਕਿਸੇ ਜ਼ਿੰਮੇਵਾਰਾਂ ਸਿੰਘਾਂ ਨੇ ਕਿਸੇ ਤੇ ਕੋਈ ਸਵਾਲ ਨਹੀਂ ਕੀਤਾ। ਅਸੀਂ ਆਪਣੇ ਕੰਮ ਦੇ ਵਿੱਚ ਬਿਜੀ ਹਾਂ, ਅਸੀਂ ਆਪਣਾ ਕੰਮ ਬਾਖੂਬੀ ਕਰ ਰਹੇ ਹਾਂ ਤੇ ਉਹ ਕੰਮਾਂ ਦੇ ਵਿੱਚ ਸਾਡੇ ਨਤੀਜੇ ਵੀ ਵਧੀਆ ਨੇ।
ਨਹੀਂ ਕਿ ਜੀ।
ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ ਵੀ ਹੁਣ ਵੀ ਜਿਹੜੇ ਲੋਕ ਕੱਢੇ ਹੋਏ, ਇਹਨਾਂ ਦੀ ਆਪਣੀ ਕਾਰਜਕਾਰੀ ਦੇਖੋ ਕੀ ਆ, ਇਹਨਾਂ ਨੇ ਪੰਥ ਨੂੰ ਕੀ ਕਰਕੇ ਦਿੱਤਾ ਆ ਤੇ ਮਹਾਂਪੁਰਸ਼ਾਂ ਨੇ ਪੰਥ ਨੂੰ ਕੀ ਕਰਕੇ ਦਿੱਤਾ ਆ।
ਜੀ, ਇਹ ਸਵਾਲ ਜ਼ਰੂਰ ਹੈ।
ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਛੋਟੀ ਜਿਹੀ ਗੱਲ।
ਹਾਂਜੀ।
ਤੁਸੀਂ ਕਾਦੀਆਂ ਸਾਹਿਬ ਦੀ ਗੱਲ ਕੀਤੀ, ਉਹਨਾਂ ਦੀਆਂ ਫੋਟੋਆਂ ਅਸੀਂ ਪਾਈਆਂ ਹੋਈਆਂ, ਉਹ ਕਾਂਗਰਸ ਦੀ ਪੱਕੇ ਸਪੋਰਟਰ ਆ।
ਅੱਛਾ।
ਇਹ ਰਾਜਨੀਤਿਕ ਵਿਰੋਧ ਵੀ ਹੁੰਦੇ ਆ, ਜਿਵੇਂ ਬਲਵੰਤ ਸਿੰਘ ਗੋਪਾਲਾ, ਉਹ ਕਾਂਗਰਸ ਦੇ ਸਰਪੰਚ ਰਹਿ ਚੁੱਕੇ ਆ, ਉਹਨਾਂ ਦੇ ਰਾਜਨੀਤਿਕ ਵਿਰੋਧ ਵੀ ਆ।
ਅੱਛਾ, ਠੀਕ ਹੈ।
ਸੋ ਹੁਣ ਤੁਸੀਂ ਦੇਖੋ ਵੀ ਕਾਂਗਰਸ ਦੇ ਖੇਮੇ 'ਚ ਖੜ ਕੇ ਤੁਸੀਂ ਪੰਥਕ ਹੋ, ਤੇ ਜੇ ਕੋਈ ਬੀਜੇਪੀ ਨਾਲ ਚਲਾ ਜਾਂਦਾ ਹੈ ਤੇ ਉਹਦੇ ਉਹਨੂੰ ਤੁਸੀਂ ਆਰਐਸਐਸ ਦਾ ਸਰਟੀਫਿਕੇਟ ਵੀ ਦੇ ਦਿੰਦੇ ਹੋ।
ਹੂੰ ਫਿਰ ਇਹ ਲਖਵਿੰਦਰ ਸਿੰਘ ਆਦੀਆਂ ਜਦੋਂ ਪਹੁੰਚੇ ਨੇ ਬੰਬੇ, ਤਾਂ ਫਿਰ ਜਿਹੜੀ ਉੱਥੇ ਉਹਨਾਂ ਤੇ ਹਮਲਾ ਹੋ ਗਿਆ, ਤਾਂ ਉਹ ਕਾਹਤੋਂ ਨਾਰਾਜ਼ਗੀ ਹੋ ਗਈ?
ਉਹ ਤਾਂ ਦੇਖੋ ਜੀ, ਤੁਸੀਂ ਅੱਜ ਵੀ ਤੁਹਾਨੂੰ ਮੈਂ ਇੱਥੇ ਆਡੀਓ ਸੁਣਾ ਦਿੰਦਾ ਆ, ਹੁਣ ਵੀ ਉਹਨਾਂ ਦੀ ਸ਼ਬਦਾਵਲੀ ਸੁਣਾ ਦਿੰਦਾ ਆ, ਉਹਨਾਂ ਦੀਆਂ ਧਮਕੀਆਂ ਸੁਣਾ ਦਿੰਦਾ ਆ।
ਹੂੰ
ਜਦੋਂ ਤੁਸੀਂ ਜਾ ਕੇ ਅਗਲਿਆਂ ਦੇ ਗੁਰਦੁਆਰਿਆਂ ਦੇ ਵਿੱਚ ਖੜ ਜਾਂਦੇ ਹੋ, ਜਦੋਂ ਜਾ ਕੇ ਗੁਰਦੁਆਰਿਆਂ 'ਚ ਵੰਗਾਰਦੇ ਹੋ। ਹੁਣ ਮੈਂ ਗੱਲ ਥੋੜੀ ਜਿਹੀ ਲੰਬੀ ਹੋ ਜਾਣੀ ਹੈ, ਢੱਡਰੀਆਂ ਵਾਲੇ ਨਾਲ ਸਾਡਾ ਕਾਹਦਾ ਰੌਲਾ ਸੀ?
ਜੀ।
ਢੱਡਰੀਆਂ ਵਾਲੇ ਨੇ ਸਟੇਜ ਤੋਂ ਬਹਿ ਕੇ ਕਿਹਾ ਵੀ ਜਿੱਥੇ ਮਰਜ਼ੀ ਮਿਲ ਲੈਣ।
ਹੂੰ
ਹੁਣ ਦਮਦਮੀ ਟਕਸਾਲ ਹੋਵੇ ਤੇ ਕੋਈ ਬੰਦਾ ਇਦਾਂ ਦਾ ਵੰਗਾਰ ਜੇ ਤੇ ਸਾਡੇ ਵਾਸਤੇ ਤਾਂ ਉਹ ਕਹਾਣੀ ਖਤਮ ਹੋ ਗਈ ਨਾ, ਵੀ ਜੇ ਸਾਨੂੰ ਕੋਈ ਇਦਾਂ ਦਾ ਬੰਦਾ ਵੰਗਾਰ ਜੇ ਫਿਰ ਅਸੀਂ ਤਾਂ ਅਸੀਂ ਉਹ ਉਹੀ ਦਮਦਮੀ ਟਕਸਾਲ ਭਿੰਡਰਾਂ ਵਾਲੇ ਆ, ਅਸੀਂ ਵੰਗਾਰ ਨਹੀਂ ਛੇਤੀ ਕੀਤੇ ਚਾਹੀ ਸਹਿੰਦੇ ਕਿਸੇ ਦੀ।
ਜੀ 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 ਜੀ
ਜੇ ਕੋਈ ਵੰਗਾਰੂਗਾ ਫਿਰ ਉਹ ਆਪਣਾ ਹਿਸਾਬ ਲਾ ਕੇ ਵੰਗਾਰੇ।
ਠੀਕ ਹੈ।
ਸਾਡੇ ਕੋਲੋਂ ਸਾਡੇ ਕੋਲੋਂ ਜੀਣ ਦੀ ਤਮੰਨਾ ਬਹੁਤੀ ਘੱਟ ਹੀ ਆ। ਅਸੀਂ ਮਹਾਂਪੁਰਸ਼ਾਂ ਦੇ ਹੁਕਮ ਬੱਧੇ ਚੱਲਦੇ ਆ, ਪਰ ਜੇ ਕੋਈ ਬੰਦਾ ਐਵੇਂ ਬੈਠਾ ਘਰੇ ਧਮਕੀਆਂ ਮਾਰੀ ਜਾਊਗਾ ਜਾਂ ਮਹਾਂਪੁਰਸ਼ਾਂ ਨੂੰ ਗੰਦੀ ਸ਼ਬਦਾਵਲੀ ਬੋਲੀ ਜਾਊਗਾ, ਉਹ ਆਪਣਾ ਹਿਸਾਬ ਲਾ ਕੇ ਬੋਲੇ ਨਾ ਫਿਰ।
ਇਹ ਜਿਹੜਾ ਹਮਲਾ ਫਿਰ ਲਖਵਿੰਦਰ ਸਿੰਘ ਤੇ ਆਦੀਆਂ ਤੇ ਹੋਇਆ ਤੇ ਬੰਬੇ ਦੇ ਵਿੱਚ ਜਾਨਲੇਵਾ ਹਮਲਾ, ਸਿਰ ਤੇ ਵੀ ਕਾਫੀ ਟਾਂਕੇ ਟੂੰਕੇ ਲੱਗੇ ਨੇ। ਆਪਣੀਆਂ ਵੱਲੋਂ ਫਿਰ ਮੁਕਾ ਕੇ ਨਿਕਲ ਗਏ ਸੀਗੇ ਕਿ ਜਾਂ ਵਾਕਈ?
ਨਹੀਂ, ਜਦੋਂ ਲੜਾਈ ਹੁੰਦੀ ਹੈ ਨਾ ਭਾਈ ਸਾਹਿਬ, ਉਦੋਂ ਤਾਂ ਨਹੀਂ ਮਤਲਬ ਇਦਾਂ ਸੋਚਿਆ ਜਾਂਦਾ ਵੀ ਕੀ ਕਿਸ
ਲੜਾਈ ਤੇ ਤਾਂ ਹੁੰਦੀ ਜੇ ਆਹਮਣੇ ਸਾਹਮਣੇ ਹੋਵੇ। ਇਹ ਤੇ ਦੱਸਦੇ ਆ ਕਿ ਪਿੱਠ 'ਚ ਵਾਰ ਹੋਇਆ ਗੱਡੀ ਦੇ ਵਿੱਚ ਪਿੱਛੋਂ ਦੀ।
ਨਹੀਂ ਨਹੀਂ ਪਿੱਠ ਪੁੱਠ ਤੇ ਵਾਰ ਨਹੀਂ। ਦੇਖੋ, ਤੁਸੀਂ ਜਦੋਂ ਹੁਣ ਮੰਨ ਲਓ ਵੀ ਰੋਜ਼ ਇਹੀ ਕੰਮ ਕਰਦੇ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਹੋਣਾ ਕੀ ਤੁਹਾਡੇ ਨਾਲ ਫਿਰ।
ਅੱਛਾ।
ਜਦੋਂ ਤੁਸੀਂ ਸਾਰੀ ਦਿਹਾੜੀ ਵੰਗਾਰੀ ਜਾਂਦੇ ਹੋ ਕਿਸੇ ਨੂੰ, ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਕੇ ਘਰੋਂ ਨਿਕਲੋ ਨਾ
ਹੂੰ ਹੂੰ ਹੂੰ
ਵੀ ਹੁਣ ਜੇ ਮੈਂ ਘਰੋਂ ਕਿਸੇ ਨੂੰ ਵੰਗਾਰ ਕੇ ਨਿਕਲਣਾ ਆ ਤੇ ਮੈਂ ਆਪਣੀ ਤਿਆਰੀ ਕਰਕੇ ਨਿਕਲਣਾ ਨਾ, ਮੈਂ ਨਾ ਨਾ ਬਾਅਦ ਚ ਕਹਾਂ ਵੀ ਮੈਨੂੰ ਫਲਾਣੇ ਥਾਂ ਢਾਹ ਲਿਆ, ਮੈਨੂੰ ਫਲਾਣੇ ਥਾਂ ਢਾਹ ਲਿਆ, ਅਹੇ ਮੈਨੂੰ ਮੈਨੂੰ ਸਾਹਮਣੇੋਂ ਟੱਕਰਦੇ, ਮੈਨੂੰ ਮਗਰੋਂ ਕੋ ਟੱਕਰੇ, ਮੈਨੂੰ ਇਧਰੋਂ ਟੱਕਰਦੇ, ਮੈਨੂੰ ਇਹ ਨਹੀਂ ਗੱਲਾਂ ਦਾ ਕੋਈ ਮਤਲਬ ਹੁੰਦਾ।
ਜੀ
ਜਦੋਂ ਕੋਈ ਬੰਦਾ ਇਹੋ ਜਿਹੀ ਗੱਲ ਕਹਿੰਦਾ ਨਾ, ਉਹ ਆਪਣੇ ਬੋਲਾਂ ਨੂੰ ਪਹਿਲਾਂ ਤੋਲ ਲਵੇ।
ਜੀ।